ਹੈਵੀ ਡਰਾਈਵਿੰਗ ਸਿੱਖਣ ਦੇ ਚਾਹਵਾਨਾਂ ਦੇ ਲਈ ਇਹ ਵੀਡੀਓ ਬਹੁਤ ਹੀ ਮਹੱਤਵਪੂਰਨ ਹੈ, ਇਸ ਕਰਕੇ ਇਹਨੂੰ ਲਾਜ਼ਮੀ ਵੇਖੋ। ਹੁਣ ਤੁਸੀਂ ਜਲੰਧਰ ਵਿਖੇ ਹੀ ਅੰਤਰਰਾਸ਼ਟਰੀ ਪੱਧਰ ਦੀ ਡਰਾਈਵਿੰਗ ਸਿੱਖਿਆ ਹਾਸਲ ਕਰ ਸਕਦੇ ਹੋ। ਜੀ ਹਾਂ, ਵਰਲਡ ਸਕਿੱਲਜ਼ ਆਰਗੇਨਾਈਜੇਸ਼ਨ ਅਤੇ ਜਲੰਧਰ ਸਕਿੱਲਜ਼ ਡਿਵੈਲਪਮੈਂਟ ਸੁਸਾਇਟੀ ਲੈ ਕੇ ਆਈ ਹੈ ਅੰਤਰਰਾਸ਼ਟਰੀ ਪੱਧਰ ਦਾ ਡਰਾਈਵਿੰਗ ਸਕੂਲ। ਇਹ ਸਕੂਲ ਵਿੱਚ ਜਿੱਥੇ ਤੁਹਾਨੂੰ ਸੀਮੈਂਟਡ ਫਲੋਰਿੰਗ, ਉੱਥੇ ਹੀ ਬ੍ਰੈਂਡ ਨਿਊ ਟਰਾਲਿਆਂ ਦੇ ਨਾਲ ਟ੍ਰੇਨਿੰਗ ਵੀ ਦਿੱਤੀ ਜਾਵੇਗੀ। ਬੇਹੱਦ ਤਜਰਬੇਕਾਰ ਟ੍ਰੇਨਰ ਤੁਹਾਨੂੰ ਸਿਖਲਾਈ ਦੇਣਗੇ। ਦੱਸਣਯੋਗ ਹੈ ਕਿ ਇੱਥੋਂ ਦੀ ਸਿਖਲਾਈ ਤੋਂ ਬਾਅਦ ਜੋ ਤੁਹਾਨੂੰ ਸਰਟੀਫਿਕੇਟ ਮਿਲੇਗਾ, ਉਹ ਵਿਦੇਸ਼ੀ ਮੁਲਕਾਂ ਦੇ ਵਿੱਚ ਹੈਵੀ ਡਰਾਈਵਿੰਗ ਲਾਇਸੈਂਸ ਦੇ ਲਈ ਤੁਹਾਡੀ ਕਾਫੀ ਮਦਦ ਕਰੇਗਾ। ਇਹ ਟ੍ਰੇਨਿੰਗ ਸਟੂਡੈਂਟ ਵੀਜ਼ਾ ਤੇ ਜਾਣ ਵਾਲੇ ਵਿਦਿਆਰਥੀਆਂ ਦੇ ਲਈ ਵੀ ਲਾਹੇਵੰਦ ਰਹੇਗੀ, ਕਿਉਂਕਿ ਜਾਣ ਸਾਰ ਤੁਹਾਨੂੰ ਲਾਇਸੈਂਸ ਸਭ ਤੋਂ ਪਹਿਲਾਂ ਲੋੜਵੰਦ ਹੈ। ਜੇਕਰ ਤੁਸੀਂ ਇਸ ਸਕੂਲ ਦੇ ਕੋਲੋਂ ਟ੍ਰੇਨਿੰਗ ਲੈਂਦੇ ਹੋ, ਤਾਂ ਇਹ ਸਕੂਲ ਤੁਹਾਡੀ ਵਿਦੇਸ਼ ਵਿੱਚ ਪਲੇਸਮੈਂਟ ਦੀ ਵੀ ਜ਼ਿੰਮੇਵਾਰੀ ਲੈਂਦਾ ਹੈ। ਇਹਦੇ ਨਾਲ ਹੀ ਜੇਕਰ ਤੁਸੀਂ ਦੁਬਈ ਵਿੱਚ ਲਾਇਸੈਂਸ ਬਣਵਾਉਣਾ ਚਾਹੁੰਦੇ ਹੋ, ਤਾਂ ਇਹ ਸਕੂਲ ਤੁਹਾਡੀ ਉਸ ਵਿੱਚ ਵੀ ਮਦਦ ਕਰੇਗਾ। ਸੋ ਦੇਰੀ ਨਾ ਕਰੋ, ਕਿਉਂਕਿ ਜੇਕਰ ਤੁਸੀਂ ਪਹਿਲਾਂ 100 ਸਟੂਡੈਂਟਾਂ ਦੇ ਵਿੱਚ ਦਾਖਲਾ ਲੈਂਦੇ ਹੋ, ਤਾਂ ਤੁਹਾਨੂੰ ਸਪੈਸ਼ਲ ਡਿਸਕਾਊਂਟ ਵੀ ਦਿੱਤਾ ਜਾਵੇਗਾ। ਵਧੇਰੇ ਜਾਣਕਾਰੀ ਲਈ ਤੁਸੀਂ ਹੁਣੇ ਸੰਪਰਕ ਕਰੋ 97444 97333।